ਹਾਂਜੀ ਦੋਸਤੋ, ਤੁਸੀਂ ਜੁੜੇ ਹੋਏ ਹੋ The Postmail ਦੇ ਨਾਲ ਤੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸਮਾਂ ਕਰੀਬ ਪੌਣੇ ਗਿਆਰਾਂ ਵਜੇ ਦਾ ਹੋ ਗਿਆ ਤੇ ਧੁੰਦ ਹਲੇ ਵੀ ਜਿਹੜੀ ਬਹੁਤ ਜ਼ਿਆਦਾ ਸੰਘਣੀ ਧੁੰਦ ਪੈ ਰਹੀ ਹੈ। ਤਾਂ ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਨਜ਼ਰ ਆ ਰਿਹਾ ਹੈ ਕਿ ਬਿਲਕੁਲ ਵੀ ਨਹੀਂ ਜਿਹੜਾ ਦਿਖਾਈ ਦੇ ਰਿਹਾ, ਵਿਜ਼ੀਬਿਲਟੀ ਬਹੁਤ ਘੱਟ ਹੈ। ਤੇ ਪਰ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਵੀ ਟਾਈਮ ਦੇਖੋ ਤੁਸੀਂ, ਪੌਣੇ ਗਿਆਰਾਂ ਦਾ ਟਾਈਮ ਹੋ ਗਿਆ, ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ। ਤਾਂ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਧੁੰਦ ਕੱਲ੍ਹ ਵੀ ਬਹੁਤ ਜ਼ਿਆਦਾ ਧੁੰਦ ਪਈ ਸੀ, ਅੱਜ ਵੀ। ਤਾਂ ਆਹ ਹੁਣ ਲਗਭਗ ਧੁੰਦਾਂ ਦਾ ਮੌਸਮ ਹੈ ਜਿਹੜਾ ਸ਼ੁਰੂ ਹੋ ਗਿਆ। ਦੇਸੀ ਮਹੀਨੇ ਦੀ ਗੱਲ ਕਰ ਲਈਏ ਤਾਂ ਅੱਜ ਪੋਹ ਦਾ ਮਹੀਨਾ ਜਿਹੜਾ ਉਹ ਚੜ੍ਹ ਚੁੱਕਿਆ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਧੁੰਦ ਹੈ ਜਿਹੜੀ ਉਹ ਪੈਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ ਤੇ ਠੰਡ ਵੀ ਜਿਹੜੀ ਆਹ ਲਗਭਗ ਹੋਣ ਸ਼ੁਰੂ ਹੋਈ ਹੈ। ਤਾਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਸੜਕ ਦੇ ਉੱਪਰ ਵਾਹਨ ਹੌਲੀ ਚਲਾਓ, ਕਿਸੇ ਵੀ ਤਰ੍ਹਾਂ ਦੀ ਲਾਪਰਵਾਹੀ ਨਾ ਕਰੋ, ਨਾ ਕੋਈ ਤੇਜ਼ੀ ਕਰੋ, ਨਿਯਮਾਂ ਦੀ ਪਾਲਣਾ ਕਰੋ ਤੇ ਅੱਗੇ ਨਿਕਲਣ ਦੀ ਕੋਸ਼ਿਸ਼ ਨਾ ਕਰੋ, ਬਿਲਕੁਲ ਹੌਲੀ ਸਾਧਨ ਚਲਾਓ। ਤਾਂ ਅਜਿਹੇ ਵਿੱਚ ਜਿਹੜਾ ਤੁਹਾਡਾ ਵੀ ਬਚਾਅ ਤੇ ਅਗਲੇ ਦਾ ਵੀ ਬਚਾਅ। ਤਾਂ ਇਹੀ ਇੱਕ ਜਾਗਰੂਕਤਾ ਵਾਸਤੇ ਵੀਡੀਓ ਬਣਾ ਰਹੇ ਹਾਂ ਕਿ ਧੁੰਦਾਂ ਦਾ ਮੌਸਮ ਸ਼ੁਰੂ ਹੋ ਗਿਆ। ਕੱਲ੍ਹ ਵੀ ਬਹੁਤ ਹਾਦਸੇ ਵਾਪਰੇ ਪਹਿਲੇ ਦਿਨ ਜਦੋਂ ਧੁੰਦ ਪਈ ਸੀ ਤੇ ਅੱਜ ਵੀ ਜਿਹੜੀ ਧੁੰਦ ਹੈ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਹੈ ਜਿਹੜੀ ਉਹ ਕਾਫੀ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਸਾਰੇ ਵੀਰ ਆਪਦਾ ਖਿਆਲ ਰੱਖੋ ਸੜਕ ਦੇ ਉੱਪਰ ਤੇ ਧੁੰਦ ਹੈ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਜਿਹੜੀ ਬਰਕਰਾਰ ਰਹਿਣ ਦੀ ਸੰਭਾਵਨਾ ਹੈ। ਪੌਣੇ ਬਾਰਾਂ ਦਾ ਸਮਾਂ ਹੋ ਚੁ- ਪੌਣੇ ਗਿਆਰਾਂ ਦਾ ਸਮਾਂ ਹੋ ਚੁੱਕਿਆ ਤੇ ਧੁੰਦ ਹਲੇ ਵੀ ਬਹੁਤ ਜ਼ਿਆਦਾ ਪੈ ਰਹੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਵੀ ਵਿਜ਼ੀਬਿਲਟੀ ਕਾਫੀ ਘੱਟ ਹੈ। ਪਰ ਜਿਹੜੇ ਵੀ ਵੀਰ ਜੁੜਦੇ ਜਾਣ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਜਿਹੜਾ ਵੱਧ ਤੋਂ ਵੱਧ ਲੋਕਾਂ ਤੱਕ ਜਾਗਰੂਕਤਾ ਪਹੁੰਚ ਸਕੇ ਤੇ ਲਾਪਰਵਾਹੀ ਹੈ ਜਿਹੜੀ ਉਹ ਕਿਸੇ ਵੀ ਤਰ੍ਹਾਂ ਦੀ ਸਾਧਨ ਦੀ ਤੇ ਸੜਕ ਦੇ ਉੱਪਰ ਨਾ ਕਰੋ, ਕਿਉਂਕਿ ਬਹੁਤ ਜ਼ਿਆਦਾ ਕਈ ਤੇਜ਼ ਸਾਧਨ ਚਲਾਉਂਦੇ ਆ। ਆਪ ਦਾ ਬਚਾਅ ਆਪ ਹੀ ਕਰਨਾ ਆਪਾਂ, ਤਾਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਯਕੀਨੀ ਤੌਰ ਤੇ ਜਿਹੜੀ ਕਰੋ। ਤੇ ਇਹੀ ਬੇਨਤੀ ਆਪਾਂ ਜਿਹੜੀ ਕਰਨ ਵਾਸਤੇ ਜੁੜੇ ਸੀ ਤੁਹਾਡੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।